ਵਿੱਚ 4 ਰਾਜ ਸਭਾ ਮੈਂਬਰ ਵੀ ਨੇ। 5 ਆਜ਼ਾਦ ਪ੍ਰਭਾਵ ਵਾਲੇ ਰਾਜ ਮੰਤਰੀ ਬਣੇ ਨੇ, ਉਹਨਾਂ 'ਚ 2 ਸਹਿਯੋਗੀ ਦਲਾਂ ਦੇ ਨੇ ਪੰਜਾਂ 'ਚੋਂ। ਇਸੇ ਤਰ੍ਹਾਂ 36 ਜਿਹੜੇ ਰਾਜ ਮੰਤਰੀ ਬਣੇ ਨੇ, ਉਹਨਾਂ 'ਚ ਜੇ ਤੁਸੀਂ ਮਤਲਬ ਉਵੇਂ ਦੇਖਣਾ ਹੋਵੇ 4 ਸਹਿਯੋਗੀ ਦਲਾਂ ਦੇ ਨੇ, ਵੈਸੇ 25 ਨਵੇਂ ਚਿਹਰੇ ਨੇ। ਇਹਨਾਂ 36 ਦੇ ਵਿੱਚ ਰਾਜ ਮੰਤਰੀਆਂ 'ਚ 25 ਨਵੇਂ ਚਿਹਰੇ ਨੇ, 11 ਪੁਰਾਣੇ ਚਿਹਰੇ ਵੀ ਹੈਗੇ ਨੇ, 4 ਸਹਿਯੋਗੀ ਦਲਾਂ ਤੋਂ ਨੇ, 6 ਰਾਜ ਸਭਾ ਮੈਂਬਰ ਨੇ ਤੇ ਇੱਕ ਹਾਰੇ ਹੋਏ ਵੀ ਮੰਤਰੀ ਬਣੇ ਆ ਇਹਨਾਂ ਰਾਜ ਮੰਤਰੀਆਂ ਦੇ ਵਿਚਾਲੇ। ਸੋ ਇਸ ਲਈ ਲੰਗੜੀ ਸਰਕਾਰ ਤੁਸੀਂ ਕਹਿ ਸਕਦੇ ਹੋ ਕਿ 11 ਸਹਿਯੋਗੀ ਦਲਾਂ ਦੇ ਨੇ ਤੇ ਇਸ ਤੋਂ ਇਲਾਵਾ 3 ਸਹਿਯੋਗੀ ਦਲ ਅਜਿਹੇ ਵੀ ਨੇ ਜਿਨ੍ਹਾਂ ਨੂੰ ਬਿਲਕੁਲ ਇਹ ਥਾਂ ਨਹੀਂ ਮਿਲੀ। ਉਧਰ ਅਜੀਤ ਜਿਹੜਾ ਪਵਾਰ ਵਾਲਾ ਗਰੁੱਪ ਹੈ ਉਹ ਵੀ ਨਾਰਾਜ਼ ਤੇ ਨਾਰਾਜ਼ ਖਿੱਚੋਤਾਣ, ਬੇਸ਼ੱਕ ਅਜੀਤ ਪਵਾਰ ਆਏ ਵੀ ਹੈ ਨਾ ਉਹਦੇ ਵਿੱਚ ਸਮਾਗਮ ਦੇ ਵਿੱਚ, ਪਰ ਉੱਥੇ ਵੀ ਖਿੱਚੋਤਾਣ ਸ਼ੁਰੂ ਹੋ ਗਿਆ। ਸੋ ਸ਼ੁਰੂ ਹੋ ਗਿਆ ਰੰਗ। ਸੋ ਭਾਜਪਾ ਦੇ 60 ਮੰਤਰੀ ਨੇ ਜੀ, 61ਵੇਂ ਪ੍ਰਧਾਨ ਮੰਤਰੀ ਨੇ ਤੇ 11 ਸਹਿਯੋਗੀ ਦਲਾਂ ਦੇ ਨੇ। ਇੰਜ 72 ਵਾਲੀ ਕੈਬਨਿਟ ਖੂਬ ਚਰਚਾ 'ਚ ਹੈ ਤੇ ਇਸ 72 ਵਾਲੀ ਕੈਬਨਿਟ ਦੇ ਵਿੱਚ ਪੰਜਾਬ ਤੋਂ ਰਵਨੀਤ ਬਿੱਟੂ ਹੋਰਾਂ ਦਾ ਸ਼ਾਮਲ ਹੋਣਾ ਕਹਿੰਦੇ ਕਈ ਮਾਇਨੇ ਹੈ। 75 ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਵਾਲੇ ਰਵਨੀਤ ਬਿੱਟੂ ਚੋਣ ਹਾਰ ਕੇ ਵੀ ਮੰਤਰੀ ਬਣਦੇ ਆ। ਇਸ ਨੇ ਪਹਿਲਾਂ ਤਾਂ ਟਕਸਾਲੀ ਭਾਜਪਾਈਆਂ ਨੂੰ ਝਟਕਾ ਦਿੱਤਾ, ਫਿਰ ਬਿੱਟੂ ਤੋਂ ਪਹਿਲਾਂ ਬਣੇ ਭਾਜਪਾਈਆਂ ਨੂੰ ਝਟਕਾ ਦਿੱਤਾ, ਫਿਰ ਚੋਣਾਂ ਦੇ ਅੰਕੜਿਆਂ ਨਾਲ 2-3 ਉਮੀਦਵਾਰਾਂ ਨੂੰ ਝਟਕਾ ਦਿੱਤਾ। ਪੰਜਾਬ ਦੇ ਵਿੱਚ ਭਾਜਪਾ ਮਤਲਬ ਜੇ ਮੈਂ ਕਹਾਂ 26 ਸਾਲਾਂ ਬਾਅਦ ਹੈ ਕਿ ਕੋਈ ਐਮਪੀ ਨਹੀਂ ਜਿੱਤਿਆ, ਕਿਉਂਕਿ ਨਹੀਂ ਤਾਂ ਸਹਿਯੋਗੀ ਦਲ ਅਕਾਲੀ ਦਲ ਦੇ ਸਾਰੇ 1, 2, 3 ਜਿੱਤਦੇ ਹੀ ਆਏ, ਗੱਲ ਚੱਲੀ ਜਾਂਦੀ ਸੀ ਅਗਲਿਆਂ ਦੀ ਕਿ ਕੋਈ ਨਾ ਕੋਈ ਜਿੱਤਦਾ ਰਹਿੰਦਾ ਸੀ। ਸੋ ਪਰ ਹੁਣ ਇਹ ਗੱਠਜੋੜ ਟੁੱਟ ਗਿਆ ਤੇ ਕੱਲਿਆਂ ਲੜੇ, 13 ਦੀਆਂ 13 ਤੇ ਲੜੇ, ਵੋਟ ਬੈਂਕ ਵੀ ਵਧਾਇਆ, ਆਪਣਾ ਥਾਂ ਵੀ ਦਰਜ ਕਰਾਈ, ਚਰਚਾ 'ਚ ਵੀ ਰਹੇ, ਕਿਸਾਨਾਂ ਨਾਲ ਖਿੱਚੋਤਾਣ ਵੀ ਚੱਲੀ, ਪਰ ਜਿੱਤਿਆ ਕੋਈ ਵੀ ਨਹੀਂ 13 'ਚੋਂ। ਜੇ ਜਿੱਤਿਆ ਕੋਈ ਨਹੀਂ ਫਿਰ ਰਵਨੀਤ ਬਿੱਟੂ ਹੀ ਪਸੰਦ ਕਿਉਂ? ਸਵਾਲ ਇੱਥੇ ਖੜਾ ਹੋਇਆ। ਕਹਿੰਦੇ ਜੀ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਪੋਤਾ। ਹੁਣ ਬੇਅੰਤ ਸਿੰਘ ਦੇ ਹਵਾਲੇ ਨਾਲ ਭਾਜਪਾ ਨੇ ਆਪਣੇ 13 ਉਮੀਦਵਾਰਾਂ ਚੋਂ ਬਿੱਟੂ ਨੂੰ ਚੁਣ ਕੇ ਕੀ ਪੰਜਾਬ ਨੂੰ ਚਿੜਾਇਆ, ਪੰਜਾਬ ਨੂੰ ਮਜ਼ਾਕ ਕੀਤਾ? ਇੱਕ ਪਾਸੇ ਕਿਸੇ ਸਮੇਂ ਚਰਚਾ ਚੱਲੀ ਸੀ ਕਿ ਭਾਜਪਾ ਪੰਜਾਬ ਦੇ ਸਿੱਖ ਭਾਈਚਾਰੇ ਨੂੰ ਨੇੜੇ ਲਾਉਣ ਦੇ ਲਈ ਬੰਦੀ ਸਿੰਘਾਂ ਦੀ ਰਿਹਾਈ ਦਾ ਫੈਸਲਾ ਲੈ ਸਕਦੀ ਹੈ। ਇੱਕ ਪਾਸੇ ਚਰਚਾ ਚੱਲੀ ਸੀ ਕਿ ਸਮੁੱਚੇ ਪੰਜਾਬ ਨੂੰ ਖੁਸ਼ ਕਰਨ ਦੇ ਲਈ ਭਾਜਪਾ ਚੰਡੀਗੜ੍ਹ ਪੰਜਾਬ ਨੂੰ ਦੇ ਸਕਦੀ ਹੈ। ਇਹ ਦੋਵਾਂ ਪਹਿਲੂਆਂ ਨਾਲ ਪੰਜਾਬ ਦਾ ਆਵਾਮ, ਬਹੁਗਿਣਤੀ ਸਿੱਖ ਭਾਈਚਾਰਾ ਵੀ ਤੇ ਜੇਕਰ ਆਪਾਂ ਚੰਡੀਗੜ੍ਹ ਦੇ ਮਸਲਿਆਂ ਦੇਖੀਏ ਤਾਂ ਸਮੁੱਚਾ ਪੰਜਾਬ ਵੀ ਬਾਗੋ ਬਾਗ ਹੋ ਸਕਦਾ ਸੀ।
ਪਰ ਨਹੀਂ, ਕਿਸਾਨਾਂ ਦੇ ਰਾਹਾਂ 'ਚ ਵੀ ਤੁਸੀਂ ਕਿੱਲ ਗੱਡੇ, ਬੈਰੀਕੇਡ ਲਾਏ ਤੇ ਇਹਨਾਂ ਦੋਵਾਂ ਫੈਸਲਿਆਂ ਤੋਂ ਵੀ ਭਾਜਪਾ ਪਲਟ ਗਈ। ਮੇਰੇ ਅੱਜ ਵੀ ਧਿਆਨ 'ਚ ਹੈ ਕਿ ਇੱਕ ਸਮੇਂ ਮਾਹੌਲ ਲਗਭਗ ਬਣਦਾ ਜਾ ਰਿਹਾ ਸੀ, ਪਰ ਫਿਰ ਉਹ ਸਾਰਾ ਖੇਰੂ ਖੇਰੂ ਵੀ ਹੋਇਆ ਤੇ ਕਿਸਾਨ ਅੰਦੋਲਨ ਕਾਰਨ ਅਕਾਲੀ ਦਲ ਵੀ ਅੱਡ ਹੋਇਆ ਤੇ ਹਰਸਿਮਰਤ ਬਾਦਲ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਫਿਰ ਅੱਡ ਹੋਣ ਤੋਂ ਬਾਅਦ ਇੱਕ ਵਾਰ ਸੰਸਦ 'ਚ ਸਵਾਲ ਖੜਾ ਕੀਤਾ ਤੇ ਉਸੇ ਸੰਸਦ 'ਚ ਅਮਿਤ ਸ਼ਾਹ ਨੇ ਇੱਕ ਤਰ੍ਹਾਂ ਨਾਲ ਝਿੜਕਤੀ ਸੀ ਬੀਬੀ। ਮਤਲਬ ਉੱਥੋਂ ਸਪਸ਼ਟ ਹੋ ਗਿਆ ਕਿ ਭਾਜਪਾ ਹੁਣ ਪੈਂਤੜਾ ਬਦਲ ਗਈ ਹੈ। ਸੋ ਹੁਣ ਪੈਂਤੜਾ ਬਦਲੇ ਹੋਏ ਦੇ ਵਿੱਚ ਰਵਨੀਤ ਬਿੱਟੂ ਉਸ ਪੈਂਤੜੇ 'ਚ ਫਿੱਟ ਆਉਂਦੇ ਨੇ ਉਹਨਾਂ ਲਈ। ਕੀ ਭਾਜਪਾ ਇਹ ਸਮਝਦੀ ਹੈ ਕਿ ਰਵਨੀਤ ਬਿੱਟੂ ਨੂੰ ਲੈ ਕੇ ਅਸੀਂ ਇੱਕ ਸਿੱਖ ਚਿਹਰਾ ਲਿਆਂਦਾ, ਇੱਕ ਜੱਟ ਸਿੱਖ ਚਿਹਰਾ ਲਿਆਂਦਾ, ਕਿ ਉਹਨਾਂ ਨੂੰ ਇਹ ਲੱਗਦਾ ਕਿ ਕਿਸਾਨੀ ਮਸਲਾ ਇਹਨਾਂ ਰਾਹੀਂ ਹੱਲ ਹੋ ਜਾਏਗਾ? ਜਾਂ ਭਾਜਪਾ ਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਕਾਲਾ ਦੌਰ ਸੀਗਾ, ਖਾੜਕੂਵਾਦ ਦਾ ਦੌਰ ਸੀਗਾ, ਉਸ ਸਮੇਂ ਦੇ ਹਵਾਲੇ ਨਾਲ ਅਸੀਂ ਪੰਜਾਬ ਦੇ ਹਿੰਦੂਆਂ ਨੂੰ ਇਦਾਂ ਕੈਪਚਰ ਕਰ ਲਾਂਗੇ? ਕਿ ਕੀ ਇਹ ਸੋਚਦੀ ਹੈ ਭਾਜਪਾ? ਪਰ ਭਾਜਪਾ ਦੇ ਲੀਡਰ ਕੀ ਸੋਚਦੇ ਆ ਭਾਈ? ਟਕਸਾਲੀ ਲੀਡਰ ਕਹਿੰਦੇ ਫੇਰ ਠੱਗੀ ਹੋ ਗਈ, ਕਹਿੰਦੇ ਫੋਨ ਕਰਕੇ ਇੱਕ ਦੂਜੇ ਨੂੰ ਅਫਸੋਸ ਪ੍ਰਗਟਾ ਰਹੇ ਸੀ ਕਿ ਆਹ ਕੀ ਹੋ ਗਿਆ, 75 ਦਿਨ ਪਹਿਲਾਂ ਜਿਹੜਾ ਪਾਰਟੀ 'ਚ ਆਇਆ ਉਹ ਮੰਤਰੀ ਬਣ ਰਿਹਾ, ਤੇ ਜਿਹੜੇ ਕਹਿੰਦੇ ਸੀ ਗੋਹਾ ਸਟਾਇਆ, ਕੱਪੜੇ ਫੜਾਏ ਜਾਂ ਭਾਜਪਾ ਲਈ ਲੰਮੇ ਸਮੇਂ ਤੋਂ ਦਰੀਆਂ ਚੱਕਦੇ ਆ ਰਹੇ ਆ, ਭਾਜਪਾ ਨਾਲ ਜੱਦੀ ਪੁਸ਼ਤੀ ਜੁੜੇ ਆ, ਉਹਨਾਂ ਦਾ ਕੀ ਬਣਿਆ? ਤੇ ਉਹ ਤੋਂ ਬਾਅਦ ਜੇਕਰ ਦੂਸਰੀ ਤਰ੍ਹਾਂ ਦੇਖਣਾ ਤਾਂ ਕਹਿੰਦੇ ਇਸ ਪਹਿਲੂ ਦੇ ਉੱਤੇ ਸੁਨੀਲ ਜਾਖੜ, ਸਾਰਿਆਂ ਚਰਚਾ ਸੀ ਕਿ ਜੇ ਅੱਜ ਭਾਜਪਾ ਦਾ ਵੋਟ ਬੈਂਕ ਵਧਿਆ ਤਾਂ ਉਹਦੇ ਲਈ ਕਹਿੰਦੇ ਕਿ ਸੁਨੀਲ ਜਾਖੜ ਦੀ ਮਿਹਨਤ ਆ, ਤੇ ਜੇ ਜਾਖੜ ਦੀ ਮਿਹਨਤ ਆ ਫਿਰ ਜੇ ਹਾਰੇ ਹੋਏ ਨੂੰ ਬਣਾਉਣਾ ਸੀ ਉਹਦੇ ਨਾਲ ਤਾਂ ਬਿਨਾਂ ਲੜੇ ਵਾਲੇ ਨੂੰ ਬਣਾ ਲੈਂਦੇ, ਫਿਰ ਕਹਿੰਦੇ ਫਿਰ ਉਹ ਪਸੰਦ ਸੁਨੀਲ ਜਾਖੜ ਕਿਉਂ ਨਹੀਂ? ਤੇ ਜੇ ਹਾਰੇ ਹੋਏ ਨੂੰ ਬਣਾਉਣਾ ਸੀ ਕਹਿੰਦੇ ਫਿਰ ਤਾਂ ਮਤਲਬ ਕਿ ਤਰਨਜੀਤ ਸੰਧੂ ਹੋਰੀ ਇਹਦੇ ਨਾਲੋਂ ਵੀ ਸਿਆਣੇ, ਪੜ੍ਹੇ ਲਿਖੇ ਸਭ ਕੁਝ, ਇਹ ਤਾਂ +2 ਹੈ। ਹਾਂ, ਵੈਸੇ ਮੈਂ ਦੇਖ ਰਿਹਾ ਕਿ ਜਦੋਂ ਮੰਤਰੀ ਬਣੇ ਨੇ ਤਾਂ ਮੀਡੀਆ 'ਚ ਜਿਹੜੀਆਂ ਖਬਰਾਂ ਛਪ ਰਹੀਆਂ ਨੇ ਉਹ ਰਵਨੀਤ ਬਿੱਟੂ ਦੇ ਹਵਾਲੇ ਨਾਲ ਗ੍ਰੈਜੂਏਟ ਦੱਸ ਰਹੀਆਂ ਨੇ ਉਹਨਾਂ ਨੂੰ, ਸ਼ਾਇਦ ਬੀਟੈਕ ਵੀ ਦੱਸ ਰਹੀਆਂ ਨੇ ਕੁਝ। ਪਰ ਉਹਨਾਂ ਨੇ ਜਿਹੜਾ ਨਾਮਜ਼ਦਗੀ ਪੱਤਰ ਭਰਿਆ ਸੀ, ਨਾਮਜ਼ਦਗੀ ਕਾਗਜ਼ ਦੇ ਵਿੱਚੋਂ ਆਪਣੀ ਵਿੱਦਿਅਕ ਯੋਗਤਾ ਸੀਨੀਅਰ ਸੈਕੰਡਰੀ ਦੱਸ ਰਹੇ ਨੇ, +2 ਦੱਸ ਰਹੇ ਨੇ ਮਤਲਬ। ਚਲੋ ਇਹ ਵੀ ਵੱਖਰਾ ਪਹਿਲੂ ਹੈ, ਪਰ ਜੇ ਇਹੀ ਪਹਿਲੂ ਸੀ ਤਾਂ ਕੁਝ ਤਰ੍ਹਾਂ ਕਹਿੰਦੀਆਂ ਕਿ ਫਿਰ ਜੇ ਇਦਾਂ ਹੀ ਲੈਣਾ ਸੀਗਾ ਤਾਂ ਫਿਰ ਜਾਖੜ ਨੂੰ ਉਹਦਾ ਇਨਾਮ ਮਿਲਣਾ ਚਾਹੀਦਾ ਸੀ। ਹੁਣ ਜੇ congress ਛੱਡਣ ਦਾ ਕਾਰਨ ਦੇਖੀਏ ਜਾਖੜ ਦਾ, ਜਾਖੜ ਕਹਿੰਦੇ ਜੀ ਕਿ ਮੈਨੂੰ ਬਣਾਉਣ ਲੱਗੀ ਸੀ congress, ਅੰਬਿਕਾ ਸੋਨੀ ਨੇ ਕਹਿਤਾ ਕਿ ਪੰਜਾਬ 'ਚ ਤਾਂ ਪਗੜੀ ਧਾਰੀ ਹੋਈ ਚੱਲੂਗਾ ਜੀ, ਸਿੱਖ ਚਿਹਰਾ ਹੀ ਚਾਹੀਦਾ ਜੀ, ਜੱਟ ਸਿੱਖ ਚਿਹਰਾ ਹੀ ਚਾਹੀਦਾ ਜੀ, ਇਸ ਲਈ ਮੈਨੂੰ ਨਹੀਂ ਬਣਾਇਆ, ਇਹ ਪੰਜਾਬ ਦੇ ਹਿੰਦੂਆਂ ਨਾਲ ਧੋਖਾ ਜੀ, ਮੈਂ ਛੱਡ ਕੇ ਤਾਂ ਭਾਜਪਾ 'ਚ ਆਇਆ। ਫਿਰ ਅੱਜ ਹੁਣ ਭਾਜਪਾ 'ਚ ਆ ਕੇ ਵਫਾ ਹੋ ਗਈ, ਫਿਰ ਇਹ ਸੁਨੀਲ ਜਾਖੜ ਸੋਚ ਲੈਣ ਫਿਰ ਹੁਣ ਭਾਜਪਾ ਵੀ ਛੱਡਣੀ ਹੈ। ਸੁਨੀਲ ਜਾਖੜ ਨੂੰ ਤਾਂ ਹੁਣ ਵੀ ਕੀ ਇਸ ਲਈ ਨਾ ਕਰਤੀ ਕਿ ਮੋਦੀ ਹੋਰਾਂ ਨੂੰ ਪਗੜੀ ਧਾਰੀ ਚਾਹੀਦਾ ਸੀ। ਸੋ ਹੁਣ ਸੋਚੋ ਭਾਈ, ਪਰ ਜਿਹੜੇ ਪਗੜੀ ਧਾਰੀ ਨੂੰ ਚੁਣਿਆ ਤੁਸੀਂ ਪੰਜਾਬ 'ਚੋਂ, ਕੀ ਪੰਜਾਬ 'ਚੋਂ ਉਹਨਾਂ ਨੂੰ ਸਿੱਖ ਭਾਈਚਾਰਾ ਬਹੁ ਗਿਣਤੀ ਪ੍ਰਵਾਨ ਕਰਦਾ?
ਜਾਂ ਸਮੁੱਚਾ ਪੰਜਾਬ ਉਸ ਨੂੰ ਉਸ ਨਜ਼ਰੀਏ ਤੋਂ ਦੇਖਦਾ? ਲੁਧਿਆਣਾ, ਜਿੱਥੇ ਤੁਸੀਂ ਕਹਿੰਦੇ ਸੀ ਹਿੰਦੂ ਬੈਲਟ ਹੈ, ਵਪਾਰੀ ਬੈਲਟ ਹੈ, ਭਾਜਪਾ ਪੱਕੀ ਬੈਲਟ ਹੈ, ਉਹਨਾਂ ਨੇ ਵੀ ਹਰਾ ਕੇ ਭੇਜਿਆ, ਤੁਸੀਂ ਤਾਂ ਵੀ ਉਸ ਨੂੰ ਮੰਤਰੀ ਬਣਾਇਆ। ਚਲੋ, ਤਾਂ ਹੀ ਗੱਲ ਤੁਰਦੀ ਹੈ ਕਿ ਜੇ ਹਾਰਿਆਂ ਚੋਂ ਬਣਾਉਣਾ ਸੀ ਤਾਂ ਤਰਨਜੀਤ ਸੰਧੂ ਕਿਉਂ ਨਹੀਂ, ਤੇ ਜੇ ਲੀਡਰਾਂ ਚੋਂ ਬਣਾਉਣਾ ਸੀ ਤਾਂ ਤੁਹਾਡੇ ਟਕਸਾਲੀ ਲੀਡਰਾਂ ਚੋਂ ਕੋਈ ਕਿਉਂ ਨਹੀਂ? ਅਵਿਨਾਸ਼ ਰਾਏ ਖੰਨਾ ਵਰਗੇ, ਅਸ਼ਵਨੀ ਸ਼ਰਮਾ ਵਰਗੇ, ਤਰੁਣ ਚੁੱਘ ਵਰਗੇ, ਹੈ ਨਾ, ਜਾਂ ਉਹ ਤੋਂ ਵੀ ਪਹਿਲਾਂ ਮਨੋਰੰਜਨ ਕਾਲੀਆ ਵਰਗੇ, ਕਿੰਨੇ ਲੀਡਰ ਹੈਗੇ ਤੁਹਾਡੇ ਕੋਲ, ਉਹਨਾਂ ਦੀ ਵਾਰੀ ਕਿਉਂ ਨਹੀਂ ਆ ਗਈ ਫਿਰ ਜੇ ਐਂ ਬਣਾਉਣਾ ਸੀ ਕਿਸੇ ਨੂੰ? ਤੇ ਜੇ ਨਵੇਂ ਸ਼ਾਮਲਾਂ ਚੋਂ ਬਣਾਉਣਾ ਸੀ ਤਾਂ ਫਿਰ ਉਹਨਾਂ ਚੋਂ ਸੁਨੀਲ ਜਾਖੜ ਤੋਂ ਵਧੀਆ ਪਸੰਦ ਕਹਿੰਦੇ ਕੋਈ ਨਹੀਂ ਸੀ। ਪਰ ਜੇ ਤੁਸੀਂ ਕਹੋ ਕਿ ਤਕੜਾ ਮੁਕਾਬਲਾ ਦਿੱਤਾ ਰਵਨੀਤ ਬਿੱਟੂ ਨੇ ਇਸ ਲਈ ਬਣਾਇਆ, ਤਾਂ ਫਿਰ ਤਕੜੇ ਮੁਕਾਬਲੇ ਤੋਂ ਤਾਂ ਮੂਹਰੇ ਵਾਲੇ ਹੈਗੇ। ਬਿੱਟੂ ਹਾਰਿਆ ਰਾਜਾ ਵੜਿੰਗ ਤੋਂ 20,000 ਵੋਟਾਂ ਨਾਲ, 20,942 ਵੋਟਾਂ ਨਾਲ, ਤੇ ਫਿਰ ਪ੍ਰਨੀਤ ਕੌਰ ਤਾਂ 16,000 ਵੋਟਾਂ ਨਾਲ ਹਾਰੀ ਹੈ, 16,618 ਵੋਟਾਂ ਨਾਲ। ਚਲੋ ਜੇ ਹੋਰ ਨੇੜੇ ਵਾਲਾ ਦੇਖਣਾ ਤਾਂ ਗੁਰਮੀਤ ਸੋਢੀ ਹੈਗਾ। ਗੁਰਮੀਤ ਸੋਢੀ ਤਾਂ ਹਾਰੇ ਹੀ 11,000 ਵੋਟਾਂ ਨਾਲ, 11,529। ਗੁਰਮੀਤ ਸੋਢੀ ਹਾਰ ਰਿਹਾ ਹੈ 11,529 ਨਾਲ, ਪ੍ਰਨੀਤ ਕੌਰ ਹਾਰ ਰਹੀ ਹੈ 16,618 ਨਾਲ, ਤੇ ਮੰਤਰੀ ਬਣਾ ਰਹੇ ਹੋ ਤੁਸੀਂ 20,000 ਨਾਲ ਹਾਰਨ ਵਾਲੇ ਨੂੰ। ਸੋ ਇਹ ਵੀ ਕ੍ਰਾਈਟੇਰੀਆ ਤੁਹਾਡਾ ਸਹੀ ਨਹੀਂ। ਸੋ ਇਸ ਲਈ ਕੁੱਲ ਮਿਲਾ ਕੇ ਭਾਜਪਾ ਜਿਵੇਂ ਇੱਕ ਲੀਕ ਖਿੱਚ ਰਹੀ ਆ 2027 ਲਈ ਕਿ ਸਾਡਾ ਆਹ ਫਾਰਮੂਲਾ ਹੋਊਗਾ। ਸੋ ਫਾਰਮੂਲਾ ਪੰਜਾਬ ਦੇ ਵਿੱਚ ਕੀ ਸਿੱਖ ਬਨਾਮ ਹਿੰਦੂ ਕਰਨ ਦਾ ਤਾਂ ਨਹੀਂ, ਇਸ ਪਹਿਲੂ ਤੇ ਵੀ ਸੋਚਣ ਦੀ ਲੋੜ ਹੈ। ਨਤੀਜਿਆਂ ਤੋਂ ਪਹਿਲਾਂ।